ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ, ਜੋ ਕਿ ਨਸ਼ੇ ਦਾ ਕੰਮ ਕਰਦੇ ਸਨ। ਇੱਕ ਦੇ ਕੋਲੋਂ ਪੋਸਤ ਫੜਿਆ ਗਿਆ ਤੇ ਦੂਸਰੇ ਦੇ ਕੋਲੋਂ ਨਸ਼ਾ ਫੜਿਆ ਗਿਆ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਖਾਸ ਰਿਪੋਰਟ। ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਪਹੁੰਚੇ ਤੁਹਾਡੇ ਤੱਕ ਹਰ ਖਬਰ, ਹਰ ਰਿਪੋਰਟ। ਜੀ ਹਾਂ, ਪੁਲਿਸ ਵੱਲੋਂ ਆਏ ਦਿਨ ਹੀ ਨਸ਼ੇ ਤੇ ਸਕੰਜਾ ਕੱਸਿਆ ਜਾਂਦਾ ਹੈ। ਤੁਸੀਂ ਦੇਖ ਰਹੇ ਹੋ ਥਾਣਾ ਫਿਲੌਰ ਤੋਂ, ਜੋ ਥਾਣਾ ਫਿਲੌਰ ਦੀ ਪੁਲਿਸ ਨੂੰ ਇਹ ਕਾਮਯਾਬੀ ਮਿਲੀ ਹੈ। ਮੁਜਰਮ ਤੁਸੀਂ ਆਪਣੀ ਸਕਰੀਨ ਤੇ ਦੇਖ ਪਾ ਰਹੇ ਹੋ, ਇੱਕ ਲੇਡੀਜ਼ ਵੀ ਪਿੱਛੇ ਹੈ ਔਰ ਤੁਸੀਂ ਦੇਖ ਰਹੇ ਨੇ। ਪਰ ਇਹ ਜੇਲ੍ਹਾਂ ਵੀ ਕੱਟ ਆਉਂਦੇ ਨੇ, ਮੁੜ ਆ ਕੇ ਫਿਰ ਤੋਂ ਉਸੇ ਕੰਮ ਦੇ ਵਿੱਚ ਪੈ ਜਾਂਦੇ ਨੇ। ਪਰ ਇਹਨਾਂ ਨੂੰ ਲੱਗਦਾ ਆ ਕਿ ਇਹਨਾਂ ਦਾ ਜਿਸ ਤਰ੍ਹਾਂ ਸਾਡੇ ਤੁਹਾਡੇ ਕਾਰੋਬਾਰ ਹੈ, ਇਹਨਾਂ ਦਾ ਵੀ ਕਾਰੋਬਾਰ ਹੈ। ਪਰ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇਹ ਖਤਰਾ ਸਾਬਤ ਹੋ ਰਹੇ ਹਨ। ਨੌਜਵਾਨਾਂ ਦੀ ਜ਼ਿੰਦਗੀ ਰੁਲ ਰਹੀ ਹੈ। ਨਸ਼ੇ ਨੇ ਪਤਾ ਨਹੀਂ ਕਿੰਨੇ ਕੁ ਘਰ ਉਜਾੜ ਦਿੱਤੇ ਹਨ। ਪਰ ਇਹ ਲੋਕ ਨੇ, ਤੁਸੀਂ ਦੇਖੋ, ਉਮਰਾਂ ਵੀ ਇਹਨਾਂ ਦੀਆਂ ਕੋਈ ਜ਼ਿਆਦਾ ਨਹੀਂ ਲੱਗਦੀਆਂ ਹਨ, ਪਰ ਇਹ ਲੋਕ ਨੇ ਨਸ਼ਾ ਵੇਚਣ ਤੋਂ ਬਾਜ਼ ਨਹੀਂ ਆਉਂਦੇ। ਇਹਨਾਂ ਦੇ ਜਾਇਦਾਦਾਂ ਵੀ ਜ਼ਬਤ ਹੁੰਦੀਆਂ ਨੇ। ਤੁਸੀਂ ਦੇਖ ਰਹੇ ਹੋ Nawanshahr Doaba.
ਨਸ਼ਿਆਂ ਖਿਲਾਫ ਜੰਗ ਦੇ ਵਿੱਚ ਜਲੰਧਰ ਦਿਹਾਤੀ ਪੁਲਿਸ ਨੂੰ ਉਸ ਵੇਲੇ ਸਫਲਤਾ ਹਾਸਲ ਹੋਈ ਜਦ ਜਲੰਧਰ ਦਿਹਾਤੀ ਐਸਐਸਪੀ ਸਰਦਾਰ ਹਰਵਿੰਦਰ ਸਿੰਘ ਵਿਰਕ ਅਤੇ ਡੀਐਸਪੀ ਫਿਲੌਰ ਸਰਦਾਰ ਸਰਵਨ ਸਿੰਘ ਬੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਥਾਣਾ ਫਿਲੌਰ ਪੁਲਿਸ ਨੇ ਦੋ ਮੁਕੱਦਮੇ ਦਰਜ ਰਜਿਸਟਰ ਕੀਤੇ, ਮੁਕੱਦਮਾ ਨੰਬਰ 131 ਤੇ ਮੁਕੱਦਮਾ ਨੰਬਰ 134। ਮੁਕੱਦਮਾ ਨੰਬਰ 131 ਹੈ ਜੋ ਕਿ ਐਨਡੀਪੀਐਸ ਐਕਟ ਰਾਣੋ ਦੇ ਖਿਲਾਫ ਦਰਜ ਰਜਿਸਟਰ ਕੀਤਾ ਹੈ। ਇਸ ਪਾਸੋਂ 4 ਕਿਲੋਗ੍ਰਾਮ ਪੋਸਤ ਬਰਾਮਦ ਹੋਈ। ਇਸ ਦੋਸ਼ੀ ਪਾਸ ਦੇ ਪਹਿਲਾਂ ਵੀ ਮੁਕੱਦਮੇ ਦਰਜ ਸਨ, ਜੋ ਕਿ ਐਨਡੀਪੀਐਸ ਐਕਟ ਕਾਫੀ ਦੇਰ ਤੋਂ ਕਾਰੋਬਾਰ 'ਚ ਲਿਪਤ ਸੀ। ਦੂਜੇ ਮੁਕੱਦਮੇ 'ਚ ਸਾਹਿਲ ਪੁੱਤਰ ਸੂਰਜ, ਜਿਸ ਪਾਸੋਂ 130 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਤੇ ਜਿਸ ਦੇ ਟਾਂਡੇ ਥਾਣੇ ਦੇ ਵਿੱਚ ਪਹਿਲਾਂ ਵੀ ਮੁਕੱਦਮੇ ਦਰਜ ਸੀਗੇ, ਜੋ ਕਿ ਆਰਮਸ ਐਕਟ ਅਤੇ ਨਸ਼ੇ ਦੇ ਕਾਰੋਬਾਰ 'ਚ ਲਿਪਤ ਸੀਗਾ ਤੇ ਇਹਨਾਂ ਨੂੰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕੀਤਾ ਜਾ ਰਿਹਾ।